ਸ੍ਰੀ ਗੁਰਮੀਤ ਸਿੰਘ ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾਣਯੋਗ ਨਸਰਾਹ ਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਿੱਤ ਸਰਵਣ ਸਿੰਘ ਬਾਲ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਪੰਜਾਬ ਦੇ ਇੰਟਰ-ਡਿਸਟ੍ਰਿਕਟ ਵਿੱਚ ਬਿਜਲੀ ਦੇ ਟਰਾਂਸਫਾਰਮ ਚੋਰੀ ਕਰਨ ਵਾਲੇ ਗੈਂਗ ਦੇ 4 ਮੈਂਬਰਾਂ ਨੂੰ ਕਾਬੂ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬਲੂਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਭਾਰੀ ਸੁਰੱਖਿਆ ਫੋਰਸ ਸਪੈਸ਼ਲ ਨਾਕਾਬੰਦੀ ਦੌਰਾਨ ਇੱਕ ਅਸ਼ੋਕਾ ਲਹਿਲਿੰਦ ਤਰਖ ਨੂੰ ਰੋਕਿਆ ਤੇ ਸ਼ੱਕ ਦੇ ਆਧਾਰ ਤੇ ਤਰਖ ਵਿੱਚੋਂ ਮਿਲੇ ਸਮਾਨ ਦੀ ਜਾਣਕਾਰੀ ਨਹੀਂ ਦੇ ਸਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਦੀ ਪਛਾਣ ਸ਼ਨੀਪੁੱਤਰ ਜੀਤ RAM ਵਾਸੀ ਨੰਗਲ ਸ਼ਾਮਾ ਥਾਣਾ ਪਤਾਰਾ ਜ਼ਿਲ੍ਹਾ ਜਲੰਧਰ ਹਾਲ ਵਾਸੀ ਨੇੜੇ ਬ੍ਰੈਡ ਫੈਕਟਰੀ ਔਜਲਾ ਫਾਟਕ ਕਪੂਰ ਖਲਾ ਉਹ ਜਿਸ ਮਸੀਹ ਉਰਫ ਬੱਲੀ ਪੁੱਤਰ ਤਰਸੀਮ ਮਸੀਹ ਵਾਸੀ ਸ਼ਾਮਪੂਰਾ ਖਾਨਾ ਸਦਰ ਬਟਾਲਾ ਜ਼ਿਲ੍ਹਾ ਗੁਰਦਾਸਪੁਰ ਹਾਲ ਵਾਸੀ ਬਾਬਾ ਬੁੱਧਾ ਜੀ ਰਾਮ ਮੰਡੀ ਜਲੰਧਰ ਪਵਨ ਕੁਮਾਰ ਉਰਫ ਸ਼ਨੀ ਪੁੱਤਰ ਅਸੋਕ ਕੁਮਾਰ ਵਾਸੀ ਮੋਹੱਲਾ ਸੰਤਪੁਰਾ ਹਾਲ ਵਾਸੀ ਨੇੜੇ ਬ੍ਰੈਡ ਫੈਕਟਰੀ ਔਜਲਾ ਫਾਟਕ ਕਪੂਰਥਲਾ ਸ਼ਰੂਤਨ ਪਾਸਵਾਨ ਪੁੱਤਰ ਰਾਮਾ ਪਾਸਵਾਨ ਵਾਸੀ ਸਰਮਸਤੀਪੁਰ ਬਿਹਾਰ ਹਾਲ ਵਾਸੀ ਸ਼ੇਖੂਪੁਰਾ ਖਾਨਾ ਸਿਟੀ ਕਪੂਰਥਲਾ ਨੂੰ ਕਾਬੂ ਕਰਕੇ ਟਰੱਕ ਵਿੱਚੋਂ ਭਾਰੀ ਮਾਤਾਰਾ ਵਿੱਚ ਕ੍ਰਾਸ ਫਾਰਮਰ ਵਿੱਚੋਂ ਚੋਰੀ ਕੀਤਾ ਤੇਲ ਦੇ ਤਿੰਨ ਡਰਮ ਤੇ ਹੋਰ ਸਮਾਨ ਬਰਾਮਦ ਕੀਤਾ ਗਿਆ ਹੈ ਜ਼ਿਕਰ ਹੋਇਆ ਹੈ ਕਿ ਇਸ ਗਿਰੋਵ ਵੱਲੋਂ ਮਿਲ ਕੇ ਰਾਤ ਸਮੇਂ ਕਿਸਾਨਾ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਵਿੱਚੋਂ ਤੇਲ ਚੋਰੀ ਕੀਤਾ ਜਾਂਦਾ ਹੈ ਤੇ ਹੁਣ ਤੱਕ ਇਹਨਾਂ ਵੱਲੋਂ ਜ਼ਿਲ੍ਹਾ ਜਲੰਧਰ ਦੇ ਵੱਖ-ਵੱਖ ਏਰੀਆ ਜ਼ਿਲ੍ਹਾ ਲੁਧਿਆਣਾ ਖੰਨਾ ਨਵਾਂ ਸ਼ਹਿਰ ਅਤੇ ਪੰਜਾਬ ਦੇ ਹੋਰ ਵੱਖ-ਵੱਖ ਸਥਾਨਾਂ ਤੋਂ ਕਈ ਟਰਾਂਸਫਾਰਮ ਤੇਲ ਚੋਰੀ ਦੀਆਂ ਦਰਜਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਜੋ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕੁਝ ਨਿਚ ਕੀਤੀ ਜਾ ਰਹੀ ਹੈ ਕਈ ਅਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਇਹਨਾਂ ਖਿਲਾਫ ਪਹਿਲਾ ਵੀ ਮੁਕਦਮੇ ਇਹ ਤੇ ਚਾਰ ਮੰਨ ਦੇ ਜਰੂਰ ਖੜਿਆ ਜੀ ਕੀ ਕੁਛ ਨਾਮ ਲਾਦਾ ਜੀ ਕੀ ਕੁਛ ਸਰਪੰਚ ਜੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗਰਮੀਤ ਸਿੰਘ ਜੰਦਰ ਦਿਹਾਤੀ ਜੀ ਤੇ ਦਿਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਫਲੋਰ ਤੇ ਉਸੇ ਟੀਮ ਚੋਂ ਕਿੰਚ ਇੰਚਾਰਜ ਰਸਾੜਾ ਵੱਲੋਂ ਸਪੈਸ਼ਲ ਨਾਕਾਬੰਦੀ ਦੌਰਾਨ ਚਾਰ ਜਿਹੜੇ ਅੰਤਰ ਜ਼ਿਲਾ ਜਿਹੜੇ ਗਰੋ ਸੀ ਜਿਹਦੇ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਤੇ ਜਲੰਧਰ ਦੇ ਕਬੂਰਥਲਾ ਦੇ ਵਿੱਚ ਟਰਾਂਸਫਾਰਮਰਾਂ ਵਿੱਚੋਂ ਤੇਲ ਅਤੇ ਪਤਲ ਜਿਹੜੇ ਚੋਰੀ ਕਰਦੇ ਸੀ ਉਸ ਗਰਾ ਨੂੰ ਕਾਬੂ ਕੀਤਾ ਹੈਗਾ ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਲਕ ਬਰਾਮਤ ਕੀਤਾ ਹੈਗਾ ਜਿਹਦੇ ਵਿੱਚ ਇਹ ਟ੍ਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ 1500 ਲੀਟਰ ਕਰੂਡ ਆਇਲ ਬਰਾਮਤ ਕੀਤਾ ਹੈਗਾ ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ ਇਹ ਸਾਰੇ ਇਹਨਾਂ ਚ ਇੱਕ ਦੋਸ਼ੀ ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ ਇਹਨਾਂ ਤੇ 8-8 ਮੁਕਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮੁਕਦਮੇ ਦਰਜ ਨੇ ਇਹ ਗਰੋ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾ ਪਲਾਨ ਕਰਦਾ ਸੀ ਤੇ ਉਥੋਂ ਇਹ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ ਮਾਲੀ ਨੁਕਸਾਨ ਕਰਦੇ ਸਨ ਬਿਜਲੀ ਬੋਰਡ ਮੈਕ ਡਿਪਾਰਟਮੈਂਟ ਦਾ ਵੀ ਮਾਲੀ ਨੁਕਸਾਨ ਕਰਦੇ ਸਨ ਉਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ ਇਹਦੇ ਵਿੱਚ ਅਸੀਂ 메ਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦ ਅਨਕਸ਼ਾਫ ਦੇ ਉੱਤੇ ਜਿਹੜੇ ਕੁਆਰਡੀਏ ਨੇ ਤਿੰਨ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਸਤੀਸ਼ਨਾਕੀਆ ਰਗਵਰੀ ਕੀ ਗੋਤਿਆਂ ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਰਿਕਵਰ ਕੀਤਾ ਹੈਗਾ ਅਸ਼ੋਕਾਲੇ ਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ ਕੀਪ ਰਬੜ ਦੀਆਂ ਪਾਈਪਾਂ ਕੀਪ ਵਗੈਰਾ ਜਿਹੜੇ ਸੀ ਜੇ ਦਾ ਪਾਉਂਦੇ ਸੀ ਅੱਗੇ ਉਹ ਸਾਰੇ ਜਿਹੜੇ ਸੰਦਾ ਨਾਲੇ ਟਰਾਂਸਫਰ ਨੂੰ ਖੋਲਦੇ ਸੀ ਪਿੱਛੋਂ ਬੰਦ ਕਰਦੇ ਸੀ ਲਾਈਟ ਵਗੈਰਾ ਉਹ ਸਾਰੇ ਬਰਾਮਦ ਕੀਤੇ ਗਏ ਕਬਾੜੀ ਕਿਹੜੇ ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲਚ ਲੈਂਦੀ ਜਾਵੇ ਮਾਰਦਾ ਸਾਰੇ ਇੱਧਰੇ ਇਹ ਆਪਣੇ ਇਹਦੇ ਚ ਕੀਤੀਆਂ ਨੇ ਜੀ ਆ ਵੱਖ-ਵੱਖ ਜਿਲਿਆਂ ਚ ਕੀਤੀਆਂ ਜੀ ਇਹਨਾਂ ਨੇ ਵੱਖ-ਵੱਖ ਜ਼ਿਲ੍ਹਿਆਂ ਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਜਿਹੜੇ ਜ਼ਿਲ੍ਹੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਇਹ ਵਾਰਦਾਤਾ ਕੀਤੀਆਂ ਨੇ ਇਹਨਾਂ ਸਾਰੇ ਜੀ ਇਹ ਹੀ ਚੋਰੀ ਦੇ ਮਕਦਮੇ ਆ ਜੀ ਹੋਰ ਵੀ ਹੋ ਗਏ ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਕਿ ਕਿ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਮਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਜੇ ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਦੇ ਮਕਦਮਾ ਦਰਜ ਹੈਗਾ ਵੱਖ-ਵੱਖ ਥਾਣਿਆਂ ਚ ਮਕਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਐਰਕਾ ਅਸੀਂ 111 ਪੀਐਨਐਸ ਇਹ ਆਰਗੇਨਾਈਜ਼ ਕ੍ਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾ ਚੋਰੀ ਦੇ ਇਲਜ਼ਾਮ ਦਿੱਤੇ ਦਿੰਦੇ ਨੇ ਇਹਨਾਂ ਚ ਅਸੀਂ ਇਹ ਵਾਅਦਾ ਕੀਤਾ 111 ਪੀਐਨਐਸ ਦਾ ਤੇ ਇਹ ਸਰ ਜਿਹੜੀਆਂ ਫਲੋਰੇਰੀ ਦੀ ਕਿੰਨੀਆਂ ਵਾਰਦਾ ਫਾਮਾਨ ਨੇ ਸਰ ਜਿਹੜੀਆਂ ਕਾਫੀ ਜ਼ਿਆਦਾ ਚਾਰ ਫਾਮਾਨੀ ਦੇ ਵਕਫਾ ਨਾਲੋਂ ਵੀ ਪਹਿਚਾਨ ਕੀਤਾ ਸੀ ਇਹ ਫਲੋਰੇਰੀ ਦੀ ਕਿੰਨੀਆਂ ਵਾਰਦਾ ਫਾਮਾਨ ਨੇ ਦਾਰੇ ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰ ਦਾ ਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰ ਦਾ ਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਇਹ ਫਰਦ ਉਸ ਪਰਸ਼ਰਮਾਨਡ ਦੇ ਵਿੱਚ ਇਹਨਾਂ ਕੋਲ ਹੋਰ ਵਾਰ ਦਾ ਤਕਲੀਫ ਕਰਾਂਗੇ ਜੀ ਸਰ ਟਰੱਕ ਇਹਨਾਂ ਦਾ ਆਪਣਾ ਹੈ ਜੀ ਹਾਂ ਜੀ ਟਰੱਕ ਇਹਨਾਂ ਦਾ ਆਪਣਾ ਹੈਗਾ ਜੀ ਕਿਹਦਾ ਜੀ ਇਹਨਾਂ ਦਾ ਕੋਈ ਕੁਝ ਇਹਨਾਂ ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਏ ਇਹਨਾਂ ਨੂੰ ਹਫ਼ਤੇ ਦੇ ਵਿੱਚ ਮਿਲਦਾ ਉਹ 10 ਹਜ਼ਾਰ ਰੁਪਏ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈ ਇਹਨਾਂ ਦਾ ਮੇਨ ਲੀਡਰ ਕੌਣ ਹੈ ਜੀ ਮੇਨ ਲੀਡਰ ਤੇ ਸਾਰੇ ਲੀਡਰ ਨੇ ਪਰ ਅਮਿਤ ਮੁੰਡਾ ਹੈਗਾ ਇਹ ਤਿੰਨ ਜਿਹੜੇ ਕਪੂਰਥੜੀ ਨੂੰ ਬਿਲੋਂਗ ਕਰਦੇ ਨੇ ਇੱਕ ਜਲੰਧਰ ਨੂੰ ਬਿਲੋਂਗ ਕਰਦਾ ਜੀ